ਬੇਗੇ ਬੱਕਰੀ ਮੰਡੀ ਤੇ ਆਏ ਸੀਗੇ ਪਹਿਲੇ ਦਿਨ ਬਖ਼ਤਗੜ੍ਹ ਵਾਲੇ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾਂਦਾ। ਇਹ ਬਾਪੂ ਜੀ ਇੱਧਰ ਗਾਨੀਆਂ ਲੈ ਕੇ ਆਉਂਦੇ ਹੁੰਦੇ ਆ ਹਾਰ ਸ਼ਿੰਗਾਰ ਬੱਕਰੀਆਂ ਦਾ।
ਨਾਲ ਖੜਦੇ ਆ ਕਰਾ ਪਾਲ ਕੇ।
ਬੋਲਾਂਗੇ ਵੀ 2 ਮਿੰਟ।
ਲਓ ਬਾਪੂ ਜੀ ਹਾਰ ਸ਼ਿੰਗਾਰ ਲੈ ਕੇ ਪਹੁੰਚ ਜਾਂਦੇ ਬੱਕਰੀਆਂ ਦਾ, ਹੈਂਡੀਕੈਪਟ ਆ ਥੋੜ੍ਹੇ।
ਕੀ ਹਾਲ ਆ ਬਾਈ? ਠੀਕ ਆ ਬਾਈ। ਠੀਕ ਆ ਬਾਈ। ਪਹਿਲਾਂ ਤਾਂ ਬਾਈ ਐਂ ਦੱਸੋ ਤੁਸੀਂ ਕਿੱਥੋਂ ਆਏ ਹੋਗੇ?
ਬਖ਼ਤਗੜ੍ਹੋਂ ਆਏ ਆ ਬਾਈ।
ਠੀਕ ਆ, ਕਿੰਨੀਆਂ ਬੱਕਰੀਆਂ ਲੈ ਕੇ ਪਹੁੰਚੇ ਹੋ ਬਾਈ?
ਕਰੀ ਵਾਲੀ ਸਿੱਧੀ
ਠੀਕ ਆ, ਵਿਕੇ ਗਏ ਡੰਗਰ ਕੁਛ? ਠੀਕ ਆ। ਬਾਕੀ ਗੱਲ ਹੋਰ ਬਾਈ, ਤੁਹਾਨੂੰ ਪ੍ਰਬੰਧ ਕਿਵੇਂ ਲੱਗਿਆ ਬਾਈ ਦਾ?
ਪ੍ਰਬੰਧ ਬਹੁਤ ਵਧੀਆ ਜੀ ਮੰਡੀ ਦਾ।
ਠੀਕ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵਪਾਰੀ ਵੀਰਾਂ ਨੂੰ?
ਵਪਾਰੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਇੱਥੇ ਪਹੁੰਚਣਾ ਚਾਹੀਦਾ, ਪਸ਼ੂ ਵੀ ਵਧੀਆ ਆਏ ਨੇ।
ਠੀਕ ਹੈ ਜੀ।
ਬਾਕੀ ਰੋਟੀ ਪਾਣੀ ਦੇ ਪ੍ਰਬੰਧ ਬਹੁਤ ਵਧੀਆ।
ਠੀਕ ਆ, ਜਿਵੇਂ ਬਾਈ ਨੇ ਬਾਈ ਗੱਲਾਂ ਕਹੀਆਂ ਦੀ ਵੀਡੀਓ ਦੇ ਵਿੱਚ ਉਵੇਂ ਹੈਗੀਆਂ ਨੇਗੀਆਂ?
ਹਾਂਜੀ, ਗੱਲਾਂ ਉਵੇਂ ਨੇ ਬਾਕੀ।
ਠੀਕ ਆ ਬਾਈ। ਲੋ ਬਾਈ, ਬਾਈ ਬਖ਼ਤਗੜ੍ਹ ਤੋਂ ਆਏ ਜੀ, ਤੁਸੀਂ ਜਾਣਦੇ ਹੋ ਨਾਮ ਬਾਈ ਦਾ, ਤੁਹਾਨੂੰ ਸੁਣਿਆ ਹੀ ਹੋਣਾ, ਤੁਹਾਨੂੰ ਪਤਾ ਹੀ ਆ ਹਨਾ। ਸਾਰੇ ਵੀਰ ਆ ਬਖ਼ਤਗੜ੍ਹ ਦੇ ਨੇ, ਮਾਲ ਲੈ ਕੇ ਆਏ ਸੀ ਅੱਜ ਬਾਈ ਲਹਿਰਾ ਬੇਗਾ ਬੱਕਰਾ ਮੰਡੀ ਤੇ। ਬਾਈ ਕਹਿੰਦੇ ਜਿਵੇਂ ਪ੍ਰਬੰਧ ਸੁਣੇ ਨੇ ਹਨਾ ਬਾਈ, ਉਵੇਂ ਹੀ ਪ੍ਰਬੰਧ ਹੈਗੇ ਨੇ ਮੰਡੀ ਦੇ ਉੱਤੇ। ਤੇ ਸਾਰੇ ਵਪਾਰੀ ਵੀਰਾਂ ਨੂੰ ਬਾਈ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚਿਆ ਕਰੋ। ਠੀਕ ਆ ਬਾਈ, ਓਕੇ, ਧੰਨਵਾਦ ਸਾਰਿਆਂ ਦਾ।